ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਸੀਂ ਜਿਹੜਾ ਮਾਨਸਾ ਜ਼ਿਲ੍ਹੇ ਦਾ ਮੁੱਖ ਜ਼ਿਲ੍ਹੇ ਦਾ ਅਫਸਰ ਹੈ ਚੀਫ, ਉਹਨੂੰ ਮੰਗ ਪੱਤਰ ਦਿੱਤਾ ਗਾ, ਕਿਉਂਕਿ ਮਾਨਸਾ ਦੇ ਲਵੇ ਲਵੇ ਬੀਕੇਯੂ ਡਕੌਂਦਾ ਦੇ ਸਾਡੇ ਪਿੰਡ ਪ੍ਰਧਾਨ, ਪਿੰਡ ਦੇ ਆਗੂ ਅਤੇ ਬਲਾਕ ਦੇ ਆਗੂ ਹਰਦੇਵ ਸਿੰਘ ਰਾਠੀ ਦੀ ਅਗਵਾਈ ਦੇ ਵਿੱਚ ਮੰਗ ਪੱਤਰ ਦਿੱਤਾ।
ਤੁਹਾਡੀ ਜਥੇਬੰਦੀ ਤਾਂ ਮੇਰੇ ਨਾਲ ਉੱਥੇ ਵੀ ਬਹੁਤ, ਫਾਜ਼ਿਲਕਾ ਵੀ ਨਾਲ, ਡਕੌਂਦਾ ਵਾਲੇ ਨਾਲ ਹੀ ਰਹਿੰਦੇ ਸੀ ਸਾਡੇ ਬਹੁਤ। ਬਹੁਤ ਕੰਮ ਕੀਤਾ ਮੈਂ ਉਹਨਾਂ ਨਾਲ ਉੱਥੇ।
ਮੰਗ ਪੱਤਰ ਇਹ ਹੈ ਵੀ ਮੇਨ ਮੰਗ ਇਹ ਹੈ ਵੀ ਜਿਹੜੀ ਡੀਏਪੀ ਆ, ਯੂਰੀਆ, ਅੱਜ ਕਿਸਾਨ ਜਿਹਨੂੰ ਇੱਕ ਬੋਰੀ ਚਾਹੀਦੀ ਹੈ, ਉਹਦੇ ਨਾਲ ਵੀ ਨੈਨੋ ਖਾਦ ਤੇ ਬੀ ਨਰਮੇ ਦਾ ਜਾਂ ਕੋਈ ਹੋਰ ਬੇਲੋੜੀਆਂ ਸਮਾਨ ਲਾ ਕੇ ਦਿੰਦਾ। ਕਿਸਾਨ ਕੋਲੇ ਬੋਰੀ ਲੈਣ ਵਾਸਤੇ ਇੱਕ ਪੈਸਾ ਨਹੀਂ ਹੁੰਦਾ। ਤੇ ਉਹ ਚੀਫ ਸਾਹਿਬ ਦੇ ਧਿਆਨ 'ਚ ਲਿਆ ਕੇ ਮੰਗ ਪੱਤਰ ਦਿੱਤਾ। ਤੇ ਉਸ ਤੋਂ ਬਾਅਦ ਜਿਹੜਾ ਨਰਮਾ ਮਰ ਗਿਆ ਲੋਕਾਂ ਦਾ, ਨਰਮਾ ਮਰ ਗਿਆ, ਖੇਤੀਬਾੜੀ ਵਾਲੇ ਦਫ਼ਤਰਾਂ ਦੇ ਵਿੱਚ ਬੈਠੇ ਆ, ਪਿੰਡਾਂ ਦੇ ਵਿੱਚ ਟੀਮਾਂ ਬਣਾ ਕੇ ਜਾਣ।
ਅਸੀਂ ਕਰਾਂਗੇ ਵੀ ਜ਼ਰੂਰ ਕਾਰਵਾਈ। ਮੈਂ ਐਸ਼ੋਰ ਕਰਦੀ ਹਾਂ ਵੀ ਕੋਈ ਬੰਦਾ ਮੇਰੇ ਇੰਨੀ ਚੈਕਿੰਗ, ਇੰਨੇ ਹੁਕਮਾਂ ਦੇ ਬਾਵਜੂਦ ਤੁਹਾਡੇ ਨਾਲ ਧੱਕਾ ਕਰ ਰਿਹਾ, ਕਿਸੇ ਕਿਸਾਨ ਨਾਲ ਧੱਕਾ ਮੈਂ ਹੋਣ ਨਹੀਂ ਦਊਂਗੀ ਤੇ ਕਾਰਵਾਈ ਪੂਰੀ ਕਰਾਂਗੀ।
ਸਰਕਾਰ ਤਾਂ ਸਾਡੀ ਕਹਿੰਦੀ ਹੈ ਵੀ ਗਰਦੌਰੀਆਂ ਬਾਅਦ ਦੇ ਵਿੱਚ, ਮੁਆਵਜ਼ਾ ਪਹਿਲਾਂ। ਅਸੀਂ ਕਹਿੰਦੇ ਆ ਵੀ ਫੌਰੀ ਤੌਰ ਤੇ ਜਿੱਥੇ ਜਿੱਥੇ ਨਰਮੇ ਦਾ, ਝੋਨੇ ਦਾ, ਸਬਜ਼ੀਆਂ ਦਾ, ਕੱਖਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ, ਚਾਰੇ ਦਾ, ਉਹਦਾ ਫੌਰੀ ਤੌਰ ਤੇ
ਮੈਡਮ, ਬਣ ਕੇ ਸੋਸਾਇਟੀਆਂ ਦੇ ਵਿੱਚ ਸਾਨੂੰ ਨੈਨੋ ਯੂਰੀਆ ਲਾਉਂਦੇ ਲੋੜ ਹੈ ਨਹੀਂ, ਡੀਏਪੀ ਲਾਉਂਦੇ ਜੀ, ਫਿਰ ਉਹਦਾ ਕਿਵੇਂ ਕਰੀਏ ਜੀ?
ਨਹੀਂ, ਦੇਖੋ, ਇਹ ਤਾਂ ਸਰਕਾਰ ਕਹਿੰਦੀ ਹੈ ਬਈ ਅੱਗੇ ਤੋਂ ਸਾਨੂੰ ਹੌਲੀ ਹੌਲੀ ਖਾਦਾਂ ਨਹੀਂ ਮਿਲਣੀਆਂ, ਤੁਸੀਂ ਦੂਜੀਆਂ ਇਹ ਨੈਨੋ ਡੀਏਪੀ ਜਾਂ ਨੈਨੋ ਯੂਰੀਆ ਨੂੰ ਵਰਤ ਕੇ ਦੇਖੀਏ, ਪਰ ਤੁਹਾਨੂੰ ਧੱਕੇ ਨਾਲ ਟੈਗ ਨਹੀਂ ਕਰ ਸਕਦੇ।
ਗਿਰਦਾਵਰੀਆਂ ਕਰਕੇ ਲੋਕਾਂ ਨੂੰ ਮੁਆਵਜ਼ਾ ਦੇਣ। ਸਰਕਾਰ ਦੀ ਹਵਾ ਨਿਕਲ ਚੁੱਕੀ ਹੈ। ਸਰਕਾਰ ਨੇ ਸਿਰਫ 20,000 ਰੁਪਈਆ ਜਿਹੜਾ ਲਾਣਾ ਹੈਗਾ, ਜਿਹੜਾ ਬਹੁਤ ਨਮੂਨਾ ਗਾ, ਥੋੜ੍ਹਾ ਗਾ, ਉਹਦੇ ਵਿੱਚ ਵੀ 100% 20,000 ਉਹਨੂੰ ਦੇਣਗੇ
ਜੇ ਤੁਹਾਡੀ ਇੱਛਾ ਹੈ ਤਾਂ ਤੁਸੀਂ ਲੈ ਸਕਦੇ ਹੋ,
ਇੱਛਾ ਤੋਂ ਬਗੈਰ ਹੀ
ਜਿਹਦਾ
ਇੱਛਾ ਤੋਂ
ਦਿੰਦੇ ਨੇ ਜੀ ਸਾਨੂੰ।
76% ਨੁਕਸਾਨ ਹੋਇਆ।
ਟੈਗ ਨਹੀਂ ਕਰ ਸਕਦੇ ਇੱਛਾ ਤੋਂ ਬਿਨਾਂ।
ਜੇ ਉਹ ਘੱਟ ਹੋਇਆ ਤਾਂ 10,000 ਰੁਪਈਏ ਤੇ ਰਹਿ ਗਿਆ,
ਸਾਡੇ ਕਿਸਾਨਾਂ ਦੀ ਸਾਡੇ ਨਾਲ ਘਰੇ ਪਈ ਨੇ 20 30 30।
ਸਾਹਿਬ ਦਾ ਕਹਿਣ ਦਾ ਮਤਲਬ ਇਹੀ ਹੈ, ਜਿਹੜੀ ਗੱਲ ਆਪਾਂ ਕਹਿਣ ਆਏ ਆ, ਉਸੇ ਗੱਲ ਦੀ ਆਪਾਂ ਨੂੰ ਜਵਾਬ ਮਿਲਦਾਗਾ ਵੀ ਜ਼ਬਰਦਸਤੀ ਕੋਈ ਕਿਸੇ ਨੂੰ ਦੇ ਸਕਦਾ।
ਜਿਹੜਾ ਬਿਲਕੁਲ ਨਿੰਦਣਯੋਗ ਹੈ। ਉਹਦੀ ਅਸੀਂ ਮੰਗ ਕੀਤੀ ਹੈ ਵੀ ਫੌਰੀ ਤੌਰ ਤੇ ਜਿੰਨੀ ਕੁ ਕਿਸਾਨਾਂ ਦੇ ਮੱਲਮ ਲੱਗਦੀ ਹੈ ਜ਼ਬਰਾਂ ਤੇ ਲਾਓ।
ਤਾਂ ਆਪਾਂ ਇਹਨਾਂ ਕੋਲੇ ਆਏ ਆ, ਜ਼ਿਲ੍ਹੇ ਦੇ ਮੁੱਖ ਨੇ, ਜ਼ਬਰਦਸਤੀ ਤੁਹਾਤੋਂ ਕੋਈ ਲੈਂਦਾਗਾ, ਤੁਸੀਂ ਚੀਫ ਸਾਹਿਬ ਦੇ ਜਾਂ ਖੇਤੀਬਾੜੀ ਦਫ਼ਤਰ ਦੇ ਧਿਆਨ ਚ ਲਿਆ ਸਕਦੇ, ਸਾਨੂੰ ਜ਼ਬਰਦਸਤੀ ਕੋਈ ਦਿੰਦਾ, ਸਾਨੂੰ ਲੋੜ ਨਹੀਂ ਉਹਦੀ।
ਫਿਰ ਜਿੱਥੇ ਫਸਲਾਂ ਖਰਾਬ ਹੋ ਗਈਆਂ ਸਾਡੀਆਂ, ਉੱਥੇ ਘਰ ਡਿੱਗ ਗਏ ਆ ਕਿਸਾਨਾਂ ਮਜ਼ਦੂਰਾਂ ਦੇ, ਘਰਾਂ ਦੀ ਫੌਰੀ ਤੌਰ ਤੇ ਲਿਸਟ ਲੈ ਕੇ ਉਹ ਕਰੋ। ਤੇ ਸਾਡੀ ਚੀਫ ਸਾਹਿਬ ਨਾਲ ਮੀਟਿੰਗ ਵਧੀਆ ਮਾਹੌਲ ਦੇ ਵਿੱਚ ਹੋਈ ਹੈ, ਪਰ ਵਧੀਆ ਵਿਸ਼ਵਾਸ ਦਿੱਤਾ ਸਾਰੇ ਆਗੂਆਂ ਨੂੰ ਵੀ ਮੈਂ ਹੁਣੇ ਤੋਂ ਕਿਤੇ ਮਰਜ਼ੀ ਮੈਨੂੰ ਫੋਨ ਦਿੱਤੇ ਆ ਸਾਰੇ, ਕੋਈ ਵੀ
ਜੇ ਕੋਈ ਤਕੜਾ ਬੰਦਾ ਲੈਂਦਾ, ਵਰਤ ਕੇ ਦੇਖਦਾ, ਕੋਈ ਲਾ ਕੇ ਦੇਖਦਾ, ਉਹਦਾ ਟਰਾਇਲ ਲਾ ਲੈਣ ਦੇ, ਪਰ ਜ਼ਬਰਦਸਤੀ ਆਪਾਂ ਕਿਸੇ ਨੇ ਨਹੀਂ ਲੈਣਾ। ਜੇ ਤੁਹਾਨੂੰ ਕਿਤੇ ਦਿੱਕਤ ਪੈਂਦੀ ਹੈ ਤਾਂ ਉਹਦੀ ਇਹਨਾਂ ਨਾਲ ਤਾਲਮੇਲ ਕਰੋ
ਬਿਲਕੁਲ, ਮੇਰੇ ਨਾਲ
ਡੀਲਰ ਧੱਕਾ
ਤੁਹਾਡਾ।
ਤਾਲਮੇਲ
ਕਰਦਾ, ਰੇਹ ਨਾਲ ਸਮਾਨ
ਤੇ
ਕਰੋ, ਮੈਂ
ਲਾਉਂਦਾ, ਕੋਈ ਵੀ ਜ਼ਬਰਦਸਤੀ ਸੁਸਾਇਟੀ ਦੇ ਵਿੱਚ ਕੋਈ ਸੁਸਾਇਟੀ ਸੈਕਟਰੀ ਕਹਿੰਦਾ ਵੀ ਇਹ ਸਮਾਨ ਲੈਣਾ ਪਊਗਾ, ਕਹਿੰਦੀ ਮੈਂ ਤੁਰੰਤ
ਆਪਾਂ ਵੀ ਹੁਣ ਹਫ਼ਤਾ ਇਸੇ ਕੰਮ ਤੇ ਹੀ ਲਾਵਾਂਗੇ, ਦੁਕਾਨਾਂ ਤੇ ਜਾਵਾਂਗੇ, ਬੰਦਿਆਂ ਨੂੰ ਕਹਾਂਗੇ। ਹੁਣ ਤੱਕ ਬਹੁਤ ਸ਼ਿਕਾਇਤਾਂ ਆ ਗਈਆਂ ਜੀ ਬੰਦਿਆਂ ਦੀਆਂ, ਫਿਰ
ਇੱਕ
ਕਾਰਵਾਈ ਕਰੂੰ,
ਇਕੱਲੇ ਇਕੱਲੇ।
ਮੈਂ ਇੱਕ ਛੋਟੀ ਜਿਹੀ ਗੱਲ ਦੱਸਾਂ ਵੀ ਤੁਹਾਡਾ ਲੁੱਟ ਕਦੋਂ ਹੋ ਸਕਦੀ ਹੈ?
ਜ਼ਬਰਦਸਤੀ ਕੋਈ ਨਹੀਂ ਕਿਸੇ ਨੂੰ ਦੇ ਸਕਦਾ। ਫਿਰ ਵੀ ਵਧੀਆ ਵਿਸ਼ਵਾਸ ਦਵਾ ਕੇ ਸਾਨੂੰ ਭਰੋਸਾ ਦਵਾਇਆ।
ਜਦੋਂ ਤੁਸੀਂ ਇਕੱਠੇ ਨਹੀਂ ਹੁੰਦੇ, ਠੀਕ ਹੈ?
ਜੇ ਵਿਸ਼ਵਾਸਘਾਤ ਕੀਤਾ ਇੱਥੋਂ ਦੇ ਜਿਵੇਂ ਨੰਬਰ ਦਿੱਤੇ, ਮੈਂ ਫੌਰੀ ਤੌਰ ਤੇ ਪਹੁੰਚੂਗੀ, ਸਾਡੀ ਮੈਡਮ ਕਹਿੰਦੀ ਤੇ ਹੋਰ ਅਧਿਕਾਰੀ ਕਹਿੰਦੇ, ਫਿਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਇਕੱਠ ਕਰਕੇ ਇੱਥੇ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਜੇ ਤੁਸੀਂ ਉਹਨਾਂ ਦੀ ਖਾਦ ਨਾ ਖਰੀਦੋ, ਕਿਹਨੂੰ ਵੇਚਣਗੇ? ਨਹੀਂ ਲੈਂਦੇ ਤੁਸੀਂ ਟੈਗਿੰਗ ਕਰਕੇ ਵੀ। ਉਹਨਾਂ ਨੇ ਤਾਂ ਪੈਸਾ ਲਾਇਆ, ਵੇਚਣ ਨੂੰ ਹੀ ਲਾਇਆ। ਤੁਸੀਂ ਇਕੱਠੇ ਹੋ ਜਾਓ, ਕੋਈ ਧੱਕਾ ਨਹੀਂ ਕਰ ਸਕਦਾ।
ਤੇ ਨਹੀਂ ਤਾਂ ਜਿਹੜੇ ਡੁੱਬੇ ਜਾਂਦੇ ਕਿਸਾਨ ਹੈ, ਕਰਜ਼ਈ ਕਿਸਾਨ ਹੈ, ਉਹਨਾਂ ਦੀ ਇੱਥੋਂ ਦੇ ਡੀਸੀ ਵੱਲੋਂ, ਚੀਫ ਵੱਲੋਂ ਬਾਂਹ ਫੜ ਕੇ ਬਣਦਾ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਇੱਧਰ ਉਹਨਾਂ ਦੀ ਕਿਸਾਨ ਡੀਲਰਾਂ ਤੋਂ ਜਿਹੜੀ ਲੁੱਟ ਹੁੰਦੀ ਹੈ
ਬਾਕੀ ਮੈਂ ਬੈਠੀ ਹਾਂ, ਆਈ ਇੰਸ਼ੋਰ ਕਿ ਕੋਈ ਤੁਹਾਡੇ ਨਾਲ ਧੱਕਾ ਨਾ ਕਰੇ। ਤੁਸੀਂ ਇੱਥੇ ਕੋਈ ਟੈਗਿੰਗ ਨਾ ਕਰੋ, ਮੈਂ ਹਰ ਡੀਲਰ ਦੀ ਚੈਕਿੰਗ ਕਰਾਂਗੀ।
ਜਿਹੜੇ ਅਸੀਂ ਆਹ ਕਿਸਾਨ ਖੜੇ ਆ ਜੀ, ਮੈਡਮ ਜੀ, ਇਹਨਾਂ ਚੋਂ 10 ਕਿੱਲੇ ਕਿਸੇ ਨੂੰ ਨਹੀਂ ਆਉਂਦੇ।
ਉਹ ਕਿਸਾਨਾਂ ਤੋਂ ਰੋਕਣੀ ਚਾਹੀਦੀ ਹੈ।